ਕੋਈ ਪਤੇ ਦੀ ਗੱਲ ਦੱਸੋ, ਪਤੇ ਦੀ ਗੱਲ।
ਆਪਸ ਆ
ਆਉਣ ਵਾਲਾ ਸਮਾਂ ਕਿੱਦਾਂ ਦਾ ਹੋਏਗਾ ਇਹ ਦੱਸੋ।
ਜਿੱਧਰ ਨੂੰ ਚੱਲੇ ਆ ਚੰਗਾ ਨਹੀਂ।
ਕਿੱਦਾਂ?
ਸਾਡੇ ਮਨ 'ਚ ਕਾਹਲ ਬੜੀ ਆ ਗਈ।
ਹੂੰ
ਬਹੁਤਾਂ ਨੂੰ ਮੈਂ ਇੱਥੇ ਦੇਖਿਆ, ਆਮ ਤੌਰ 'ਤੇ ਆ ਸੱਪਾਂ ਵਾਲੇ ਆਉਂਦੇ ਆ, ਉਹਨਾਂ ਲਈ ਗੱਲ ਕਰੀਦੀ ਆ ਵੀ ਜਿੰਨਾ ਚਿਰ ਇਹ ਠੀਕ ਨਹੀਂ ਹੁੰਦਾ ਓਨਾ ਚਿਰ ਦੁੱਧ, ਦਹੀਂ, ਲੱਸੀ, ਨਸ਼ਾ ਨਹੀਂ ਵਰਤਣੀ।
ਹੂੰ ਜੀ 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 ਹੂੰ ਹੂੰ
ਫੇਰ 'ਚ ਇੰਨੇ ਅੱਖਰ ਨਹੀਂ ਚੇਤੇ ਰੱਖਦੇ, ਪਤਾ ਨਹੀਂ ਉਸ ਵੇਲੇ ਰੁਚੀ ਕਿੱਥੇ ਹੁੰਦੀ।
ਮਤਲਬ ਮਨਾਂ 'ਚ ਕਾਹਲ ਆ ਗਈ ਉਹ ਆ।
ਕਾਹਲ ਆਈ।
ਤੇ ਇਹਦਾ ਹੱਲ ਕੀ ਆ?
ਹੱਲ ਤਾਂ ਜੀ ਇਹ ਆਪਣੇ ਆਪ ਮਨ ਨੂੰ ਸ਼ਾਂਤ ਕਰੋ, ਇਹ ਸੋਚੋ ਵੀ ਇਹ ਗਲਤੀ ਮੈਂ ਤਾਂ ਨਹੀਂ ਕਰਦਾ।
ਹੂੰ ਹੂੰ
ਇੱਕ ਦਿਨ ਬੇਟਾ ਸਾਡਾ ਵਿਹਲਾ ਨਹੀਂ ਸੀ, ਮੈਂ ਪਠਾਨਕੋਟ ਨੂੰ ਜਾਣਾ ਸੀ, ਉਹਨੇ ਡਰਾਈਵਰ ਭੇਜ ਦਿੱਤਾ ਅਤੇ ਦਸੂਹੇ ਕੋਈ ਮੂਹਰੇ ਜਾਮ ਲੱਗਾ ਸੀ।
ਜੀ ਅੱਛਾ। ਹੂੰ ਹੂੰ
ਇਹ ਸਾਡਾ ਡਰਾਈਵਰ ਜੀ, ਇਹਨੇ ਦੋ ਕੁ ਵਾਰੀ ਹਾਰਨ ਵੀ ਮਾਰਿਆ, ਦੋ ਕੁ ਵਾਰੀ ਗਾਲ ਵੀ ਕੱਢੀ, ਤੂੰ ਸਾਲਿਆ ਤੁਰਦਾ ਨਹੀਂ, ਨਾਲੇ ਹਾਰਨ ਮਾਰਦਾ ਸੀ।
ਜੀ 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 ਹੂੰ ਹੂੰ ਹੂੰ
ਜਦੋਂ ਉਹਨੇ ਇੱਕ ਦੋ ਵਾਰੀ ਇੱਦਾਂ ਕਿਹਾ, ਫਿਰ ਮੈਂ ਉਹਨੂੰ ਕਿਹਾ ਵੀ ਉਹ ਕਿਤੇ ਸੁੱਖ ਨੂੰ ਤਾਂ ਨਹੀਂ ਖੜ੍ਹਾ, ਮੂਹਰੇ ਥਾਂ ਹੈ ਨਹੀਂ, ਨਹੀਂ ਤਾਂ ਉਹ ਖੜ੍ਹੇ ਹੋਣ ਲਈ ਨਹੀਂ ਆਇਆ ਅਤੇ ਤੂੰ ਗਾਲਾਂ ਕੱਢੀ ਜਾਂਦਾ।
ਹੂੰ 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 ਹੂੰ
ਅਗਾਂਹ ਮਾਨਸਰ ਗਏ ਤਾਂ ਉੱਥੇ ਵੀ ਲਗਾਇਆ ਸੀ, ਉੱਥੇ ਅਸੀਂ ਮੂਹਰੇ ਸੀ।
ਹੂੰ ਹੂੰ
ਪਿਛਲੇ ਨੇ ਇੱਕ ਨੇ ਹਾਰਨ ਮਾਰਿਆ, ਉਹ ਉਹਨੂੰ ਗਾਲਾਂ ਕੱਢਣ ਲੱਗ ਪਿਆ।
ਹੂੰ
ਮੈਂ ਕਿਹਾ ਤੈਨੂੰ ਦਸੂਹਾ ਭੁੱਲ ਗਿਆ।
ਹਾਂ, ਨਹੀਂ ਇਹ ਤਾਂ ਗੱਲ ਤੁਸੀਂ ਮੈਨੂੰ ਪਹਿਲਾਂ ਦੱਸੀ ਸੀਗੀ। ਹਾਂ।
ਇਹ ਸਾਡੇ 'ਚ ਅੱਛਾ, ਮੈਂ ਤੁਹਾਨੂੰ ਕਹਿਣ ਦਾ ਤਾਂ ਹੱਕ ਰੱਖਦਾ, ਸੁਣਨ ਦਾ ਜਿਗਰਾ ਹੈ ਨਹੀਂ।
ਹੂੰ ਹੂੰ ਹੂੰ
ਜੇ ਮੈਂ ਕੁਛ ਕਹਿੰਦਾ ਤਾਂ ਉਹਦਾ ਜਵਾਬ ਸੁਣਨ ਦਾ ਜਿਗਰਾ ਕਰਨਾ ਚਾਹੀਦਾ।
ਹੂੰ ਅੱਛਾ, ਇੱਕ ਗੱਲ ਦੱਸੋ ਤਾਂ ਬਾਬਾ ਜੀ, ਇੱਕ ਗੱਲ ਬਹੁਤ ਵਾਰੀ ਇੱਦਾਂ ਨੋਟਿਸ ਕੀਤੀ ਆ, ਮੰਨ ਲਓ ਕਿ ਮੈਂ ਤੁਹਾਨੂੰ ਨਹੀਂ ਜਾਣਦਾ, ਮੈਂ ਤੁਹਾਨੂੰ ਪਹਿਲੀ ਵਾਰੀ ਮਿਲਿਆ,
ਹਾਂਜੀ ਹਾਂਜੀ ਹਾਂ ਹਾਂ
ਤੁਹਾਡੇ ਦੇਖਣ ਦਾ ਅੰਦਾਜ਼ ਇਦਾਂ ਦਾ ਆ ਕਿ ਜਿੱਦਾਂ ਤੁਸੀਂ ਗੁੱਸੇ ਨਾਲ ਦੇਖ ਰਹੇ ਆ, ਤੁਹਾਡੀਆਂ ਅੱਖਾਂ ਇਦਾਂ ਦੀਆਂ ਆ।
ਹੂੰ ਹਾਂ ਹਾਂ
ਮੰਨ ਲਓ ਮੈਂ ਇਦਾਂ ਲੜਾਈਆਂ ਵੀ ਹੁੰਦੀਆਂ ਦੇਖੀਆਂ, ਤੂੰ ਦੇਖਦਾ ਕਿੱਦਾਂ ਵੀ ਮੈਨੂੰ,
ਆਹੋ ਆਹੋ ਹਾਂ
ਠੀਕ ਹੈ ਜੀ, ਕੋਈ ਮਤਲਬ ਉਹਦੇ ਵਿੱਚ ਨਾ ਮੈਂ ਤੁਹਾਨੂੰ ਜਾਣਦਾ ਆ, ਮੈਂ ਤੁਹਾਡੇ ਮੂਹਰੋਂ ਲੰਘਿਆ ਹੀ ਆ ਬਸ ਇਦਾਂ, ਤੁਸੀਂ ਇਦਾਂ ਦੇਖਿਆ ਮੈਨੂੰ ਇਦਾਂ ਕਰਕੇ, ਤੁਹਾਡੀਆਂ ਅੱਖਾਂ ਦਾ ਸਟਾਈਲ ਇਦਾਂ ਦਾ ਦੇਖਣ ਦਾ, ਬਸ ਇੰਨੇ 'ਚ ਹੀ ਲੜਾਈ ਹੋ ਗਈ।
ਹਾਂ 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 ਇੱਦਾਂ ਹੁੰਦੀ।
ਦੇਖਿਆ ਕਿੱਦਾਂ ਤੂੰ ਮੈਨੂੰ, ਦੇਖਿਆ ਕਿੱਦਾਂ ਤੂੰ ਮੈਨੂੰ, ਤੂੰ ਕਿੱਦਾਂ ਦੇਖਿਆ ਮੈਨੂੰ, ਤੂੰ ਕਿੱਦਾਂ ਦੇਖਿਆ, ਤੂੰ ਕੌਣ ਆ, ਤੂੰ ਕੌਣ ਆ।
ਹਾਂ, ਇੱਥੇ ਇੱਥੇ ਹੋਈ ਇੱਦਾਂ।
ਹਾਂਜੀ।
ਪਿੰਡ ਦਾ ਸੀ ਕੋਈ ਬੰਦਾ, ਗੰਨਿਆਂ ਦੀ ਟਰਾਲੀ ਸੀ, ਉਹ ਤੇ ਰਾਹ 'ਚ ਖੜ੍ਹੀ ਕਰ ਗਿਆ ਆ ਸਾਡੇ ਐ ਲੰਘਣ ਨੂੰ ਰਾਹ ਹੈ ਨਹੀਂ ਸੀ।
ਅੱਛਾ ਜੀ, ਅੱਛਾ ਜੀ, ਅੱਛਾ। ਹਾਂ।
ਇੱਕ ਇੱਥੇ ਮੰਦਰ ਨੂੰ ਹੀ ਆਉਣਾ ਸੀ ਹੁਣ, ਉਹ ਗੱਡੀ 'ਚ ਆਇਆ, ਉਹਨੇ ਗੱਡੀ ਰਾਹ 'ਚ ਖੜ੍ਹੀ ਕਰਤੀ।
ਹੂੰ ਹੂੰ
ਅਜੇ ਕਰਕੇ ਨਿਕਲਿਆ ਸੀ ਤਾਂ ਇੱਧਰੋਂ ਇੱਕ ਟਿੱਪਰ ਮਿੱਟੀ ਲੈ ਕੇ ਆ ਗਿਆ।
ਹੂੰ
ਉਹ ਵੀ ਬੜਾ ਔਖਾ ਹੋ ਕੇ ਬੋਲਿਆ, ਇਹਨੂੰ ਗੱਡੀ ਨੂੰ ਪਿੱਛੇ ਕਰ, ਮੈਂ ਟਿੱਪਰ ਲੰਘਾਉਣਾ।
ਹੂੰ
ਕਹਿੰਦਾ ਤੂੰ ਕੌਣ ਹੁੰਦਾ ਮੈਨੂੰ ਪਿੱਛੇ ਕਰਨ ਵਾਲਾ?
ਹੂੰ
ਮੈਂ ਮੰਦਰ ਆਇਆ, ਦੱਸ ਕਿੱਥੇ ਖੜ੍ਹੀ ਕਰਾਂ, ਪਹਿਲਾਂ ਮੇਰੇ ਨਾਲ ਗੱਲ ਕਰ।
ਹੂੰ
ਤੇ ਤੂੰ ਬੈਕ ਲੈ ਜਾ।
ਹੂੰ
ਮੈਨੂੰ ਇੱਥੋਂ ਉੱਠ ਕੇ ਜਾਣਾ ਪਿਆ ਜੀ, ਦੋਨਾਂ ਦੀ ਮਿੰਨਤ ਕੀਤੀ।
ਹੂੰ
ਉਹਨੂੰ ਵੀ ਕਿਹਾ, ਤਿੰਨਾਂ ਦੀ ਕੀਤੀ, ਉਹ ਟਰਾਲੀ ਵਾਲੇ ਨੂੰ ਵੀ ਕਿਹਾ ਜੇ ਕਰਨੀ ਹੁੰਦੀ ਆ ਤੇ ਜਰਾ ਗਾਂਹ ਖੜੀ ਕਰਿਆ ਕਰ।
ਜੀ। ਹੂੰ
<laughs> ਤੇ ਉਹ ਮੈਂ ਠੀਕ ਆ, ਤੁਸੀਂ ਗਲਤ ਆ, ਬਸ।
ਤੇ ਇਹ ਇੱਕ ਦੂਜੇ ਨੂੰ ਉਹ ਜਾਣਦੇ ਸੀ ਦੋਨੋਂ? ਅੱਛਾ, ਵੀ ਕਾਰਨ ਕੀ ਆ ਵੀ ਇਹ ਤਾਂ ਮੈਂ ਠੀਕ ਆ ਤੂੰ ਗਲਤ ਵਾਲੀ ਗੱਲ ਆ ਗਈ।
ਇਹ ਬਸ ਇਹ ਮੈਂ ਮੈਂ
ਹੂੰ। ਅੱਛਾ, ਇਹ ਦੱਸੋ ਵੀ ਪੁਰਾਣੇ ਟਾਈਮ ਵਿੱਚ ਵੀ ਇਦਾਂ ਹੁੰਦਾ ਹੁੰਦਾ ਸੀ?
ਬਹੁਤ ਘੱਟ, ਸ਼ਾਂਤੀ ਬਹੁਤ ਸੀ ਉਦੋਂ, ਨਹੀਂ ਸੀ ਇੱਦਾਂ।
ਇਦਾਂ ਇੱਕ ਦੂਜੇ ਨੂੰ ਦੇਖ ਕੇ ਜਾਂ ਕਿਸੇ ਨੇ ਗੱਡੀ ਖੜੀ ਕਰਤੀ ਜਾਂ ਕੁਛ, ਚਲੋ ਗੱਡੀਆਂ ਤਾਂ ਪੁਰਾਣੇ ਟਾਈਮ 'ਚ ਹੁੰਦੀਆਂ ਨਹੀਂ ਸੀ, ਚਲੋ ਸਾਈਕਲ ਖੜਾ ਕਰਤਾ।
ਸਾਡੇ ਸਾਡੇ ਅੱਜ ਅੱਜ ਸਾਡੇ ਜੈਲਸੀ ਬਹੁਤ ਵਧੀਆ।
ਹੂੰ
ਮੈਂ ਇਹ ਦੇਖਿਆ ਕਿ ਮੈਨੂੰ ਆਪਣਾ ਦੁੱਖ ਨਹੀਂ ਦੁਖੀ ਕਰਦਾ, ਤੁਹਾਡਾ ਸੁੱਖ ਦੁਖੀ ਕਰਦਾ। ਮੈਂ ਆਪਣੀ ਐਨਰਜੀ ਇੱਧਰ ਲਾਈ ਜਾਂਦਾ, ਇਹ ਕਿਉਂ ਇੱਦਾਂ ਦਵਾ ਦਵ ਚੜ੍ਹੀ ਜਾਂਦਾ।
ਹੂੰ ਹੂੰ। ਨਹੀਂ, ਉਹ ਤਾਂ ਚਲੋ ਇਹ ਗੱਲ ਤੁਹਾਡਾ ਪੁਆਇੰਟ ਜਿਹੜਾ ਆ, ਤੁਸੀਂ ਇਹ ਪਹਿਲਾਂ ਵੀ ਕਲੀਅਰ ਕੀਤਾ ਸੀ ਮੈਨੂੰ ਇਹ ਚੀਜ਼ ਕਿ ਵੀ ਦੂਜੇ ਦੀ ਖੁਸ਼ੀ ਬਰਦਾਸ਼ਤ ਨਹੀਂ ਹੁੰਦੀ, ਸਿੱਧੀ ਗੱਲ ਆ ਵੀ ਇੱਕ ਇਨ ਸ਼ਾਰਟ ਹੈ ਨਾ।
ਹਾਂ, ਇੱਕ ਹੋਰ ਦੇਖਿਆ ਜੀ, ਖਾਸ ਕਰਕੇ ਲੀਡਰਾਂ 'ਚ, ਮੈਂ ਹੁਣ ਉਹਨਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ।
ਜੀ ਜੀ ਜੀ।
ਫਰਜ਼ ਕੀਤਾ ਮੈਂ ਲੀਡਰ ਹਾਂ, ਮੇਰੀ ਅਪਰੋਚ ਹੈਗੀ ਆ, ਤੁਹਾਨੂੰ ਕੋਈ ਮੇਰੇ ਨਾਲ ਕੰਮ ਪੈ ਗਿਆ, ਤੁਸੀਂ ਆਏ ਆ, ਮੈਂ ਕਹਿੰਦਾ ਵੀ ਮੇਰਾ ਤਾਂ ਅੱਜ ਰੁਝੇਵਾਂ ਆ, ਮੈਨੂੰ ਤੇਰੇ ਨਾਲ ਹਮਦਰਦੀ ਬੜੀ ਆ, ਪਰ ਮੈਂ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਾਊਂਗਾ, ਫਿਰ ਟਾਈਮ ਲਈ।
ਹੂੰ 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 ਜੀ। ਹੂੰ ਹੂੰ
ਤੁਹਾਨੂੰ ਹੁਣ ਲੋੜ ਸੀ ਉਸ ਕੰਮ ਦੀ, ਤੁਹਾਨੂੰ ਕੋਈ ਟੱਕਰ ਗਿਆ, ਤੁਸੀਂ ਕੰਮ ਕਰਾ ਲਿਆ।
ਹੂੰ
ਮੈਨੂੰ ਦੋਨੋਂ ਹੀ ਭੈੜੇ ਲੱਗਦੇ ਆ ਕਿ ਉਹ ਉਸ ਵੇਲੇ ਬੜਾ ਹਾਰਦਾ ਸੀ, ਉਹ ਤੋਂ ਕਿਉਂ ਕਰਾਇਆ, ਉਹਨੇ ਕਿਉਂ ਕਰ ਲਿਆ ਕੀਤਾ।
ਹੂੰ ਸਹੀ ਗੱਲ ਆ।
ਇਹ ਮੈਂ ਇੱਥੇ ਆਪਣੇ ਪਿੰਡ 'ਚ ਵੀ ਇੱਦਾਂ ਦੇਖੀ।
ਹੂੰ ਨਹੀਂ, ਉਹ ਤਾਂ ਫਿਰ ਇੱਕ ਤਰੀਕੇ ਨਾਲ ਕਾਹਲ ਆ ਨਾ ਬੰਦੇ ਦੇ ਅੰਦਰ ਜੇ ਉਹਨੇ ਕਿਹਾ।
ਕਾਲ ਨਹੀਂ ਮੈਨੂੰ ਇਹਦਾ ਮਤਲਬ ਮੈਂ ਤੁਹਾਨੂੰ ਉਪਰੀ ਹਮਦਰਦੀ ਦਿਖਾਉਂਦਾ। ਜੇ ਸੱਚੀ ਆ ਮੈਨੂੰ ਤੁਹਾਡੇ ਨਾਲ ਹਮਦਰਦੀ, ਤਾਂ ਮੈਂ ਤਾਂ ਸ਼ੁਕਰ ਕਰਾਂ ਵੀ ਤੁਹਾਡਾ ਕੰਮ ਹੋ ਗਿਆ, ਚਾਹੇ ਕਿਤੇ ਹੋ ਗਿਆ।
ਹਾਂ, ਇਹ ਵੀ। ਹੂੰ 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 ਹਾਂ, ਬਸ ਬਸ ਬਸ, ਆਹ ਗੱਲ ਆ ਕਾਰਨਾਂ ਕਰਕੇ।
ਨਹੀਂ, ਠਾਹ ਕਰਦਾ ਇਹ ਹੈ ਜੀ ਵੀ ਕਹਿ ਕਹਿ ਸਕਦੇ ਹਾਂ, ਸੁਣਨ ਦਾ ਜਿਗਰਾ ਵੀ ਕਰੋ, ਉਹਦਾ ਕੋਈ ਜਵਾਬ ਤਾਂ ਆਉਣਾ ਹੀ ਆ।
ਜੀ। ਹੂੰ
ਰਿਐਕਸ਼ਨ ਜਿਹੜਾ ਆ, ਜਿੰਨੇ ਮੈਂ ਜ਼ੋਰ ਨਾਲ ਗੇਂਦ ਮਾਰੀ ਆ, ਉਹਨੇ ਨਾਲ ਹੀ ਪਿੱਛੇ ਨੂੰ ਆਉਣੀ। ਮੇਰਾ ਤੁਹਾਡੇ ਨਾਲ ਕੀ ਰਿਐਕਸ਼ਨ ਆ, ਉਹਦਾ ਜਵਾਬ ਤਾਂ ਆਉਣਾ ਹੀ ਆ।
ਹੂੰ ਉਹੀ ਨਿਊਟਨ ਦਾ ਲਾਅ ਜੀ, action and reaction are equal but opposite.
ਹਾਂ।
ਕਿਉਂ ਜੀ? ਜਾਂ ਕਹਿ ਲਓ ਜੈਸਾ ਕਰੋਗੇ ਵੈਸਾ ਭਰੋਗੇ।